ਅੱਜ ਦੀ ਇਹ ਵੀਡੀਓ ਬਵਾਸੀਰ ਦੇ ਮਰੀਜ਼ਾਂ ਲਈ ਆ। ਜਿਹੜੇ ਮਰੀਜ਼ ਬਵਾਸੀਰ ਤੋਂ ਪੀੜਤ ਆ ਤਾਂ ਇਸ ਵੀਡੀਓ ਨੂੰ ਜ਼ਰੂਰ ਦੇਖਣ ਤੇ ਸ਼ੇਅਰ ਕਰਨ। ਅੱਜ ਆਪਾਂ ਆਏ ਹੋਏ ਆ ਰੋਹਤਕ ਬਵਾਸੀਰ ਹਸਪਤਾਲ, ਮੰਡੀ ਕਾਲਿਆਂ ਵਾਲੀ, ਜ਼ਿਲ੍ਹਾ ਸਰਸਾ, ਹਰਿਆਣਾ ਦੇ ਵਿੱਚ। ਡਾਕਟਰ ਸਾਹਿਬ ਦਾ ਚਾਲੀ ਸਾਲ ਦਾ ਤਜਰਬਾ। ਇਹਨਾਂ ਦੀ ਵਿਧੀ ਵੱਖਰੀ ਆ। ਇਹਨਾਂ ਨੇ ਤੁਹਾਨੂੰ ਐਡਮਿਟ ਨਹੀਂ ਕਰਨਾ। ਤੁਸੀਂ ਆਪਣਾ ਇਲਾਜ ਇੱਕ ਦਿਨ ਦੇ ਵਿੱਚ ਕਰਵਾ ਕੇ ਬਿਨਾਂ ਤਕਲੀਫ ਘਰ ਜਾ ਸਕਦੇ ਹੋ। ਹੁਣ ਤੱਕ ਲੱਖਾਂ ਮਰੀਜ਼ ਜਿਹੜੇ ਇੱਥੋਂ ਠੀਕ ਹੋ ਚੁੱਕੇ ਆ। ਭਾਰਤ ਦੇ ਕੋਨੇ-ਕੋਨੇ ਦੇ ਵਿੱਚੋਂ, ਹਰ ਇੱਕ ਸਟੇਟ ਦੇ ਵਿੱਚੋਂ ਮਰੀਜ਼ ਇੱਥੇ ਆਉਂਦਾ। ਭਾਰਤ ਤੋਂ ਬਾਹਰ ਦੀ ਗੱਲ ਕਰੀਏ ਤਾਂ ਅਮਰੀਕਾ, ਕੈਨੇਡਾ ਤੋਂ ਵੀ ਇੱਥੇ ਮਰੀਜ਼ ਆਉਂਦੇ ਆ। ਹੁਣ ਤੁਹਾਨੂੰ ਆਪਾਂ ਡਾਕਟਰ ਸਾਹਿਬ ਨਾਲ ਗੱਲਬਾਤ ਕਰਾਵਾਂਗੇ ਵੀ ਕਿਵੇਂ ਤੁਸੀਂ ਇੱਥੇ ਅਪਾਇੰਟਮੈਂਟ ਲੈਣੀ ਆ, ਕਿੰਨਾ ਸਮਾਂ ਪਹਿਲਾਂ ਤੁਹਾਨੂੰ ਇੱਥੇ ਕਾਲ ਕਰਨੀ ਪਊਗੀ। ਬਾਕੀ ਆ ਜਾਓ, ਕਰਦੇ ਹਾਂ ਡਾਕਟਰ ਸਾਹਿਬ ਨਾਲ ਗੱਲਬਾਤ ਤੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ ਜੀ। ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਕਾਲਿਆਂ ਵਾਲੀ ਮੰਡੀ, ਜ਼ਿਲ੍ਹਾ ਸਰਸਾ, ਹਰਿਆਣਾ ਦੇ ਵਿੱਚ ਆ, ਰੋਹਤਕ ਬਵਾਸੀਰ ਹਸਪੀਟਲ ਦੇ ਵਿੱਚ, ਤੇ ਸਾਡੇ ਨਾਲ ਨੇ ਡਾਕਟਰ ਰਾਜਕੁਮਾਰ ਜੀ ਤੇ ਰਾਹੁਲ ਗਰਗ ਜੀ। ਤੇ ਅੱਜ ਆਪਾਂ ਗੱਲ ਕਰਾਂਗੇ ਬਵਾਸੀਰ ਬਾਰੇ। ਬਵਾਸੀਰ ਕਿੰਨੇ ਪ੍ਰਕਾਰ ਦੀ ਹੁੰਦੀ ਆ, ਕੀ ਇਹਦੇ ਲੱਛਣ ਆ, ਇਹਦਾ ਇਲਾਜ ਕੀ ਆ, ਕਿੰਨੇ ਕੁ ਟਾਈਮ ਦੇ ਵਿੱਚ ਇਹਦਾ ਇਲਾਜ ਹੋ ਜਾਂਦਾ, ਇੱਥੇ ਰਹਿਣ ਸਹਿਣ ਦੀ ਸੁਵਿਧਾ ਕੀ ਆ, ਓ ਪੀ ਡੀ ਤੁਸੀਂ ਕਿੱਦਾਂ ਤੁਸੀਂ ਅਪਾਇੰਟਮੈਂਟ ਲੈਣੀ ਆ, ਉਹਦੇ ਬਾਰੇ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਡਾਕਟਰ ਸਾਹਿਬ, ਪਹਿਲਾਂ ਤਾਂ ਆਪਾਂ ਦਰਸ਼ਕਾਂ ਨੂੰ ਦੱਸਦੇ ਵੀ ਆਪਾਂ ਕਿੱਥੇ, ਕਿਹੜੀ ਜਗ੍ਹਾ ਹੈ ਲੋਕੇਸ਼ਨ ਜੀ?
ਇਹ ਆਪਾਂ ਕਾਲਾਂ ਵਾਲੀ ਮੰਡੀ ਹੈ ਜੀ, ਮਾਡਲ ਟਾਊਨ ਜ਼ਿਲ੍ਹਾ ਸਰਸਾ।
ਜੀ, ਜੀ।
ਇੱਥੇ ਆਪਣਾ ਪੈਂਤੀ ਸਾਲ ਤੋਂ ਕੰਮ ਚੱਲ ਰਿਹਾ ਜੀ।
ਅੱਛਾ, ਪੈਂਤੀ ਸਾਲ।
ਉੱਨੀ ਸੌ ਸਤਾਸੀ ਅਪ੍ਰੈਲ ਦੇ ਵਿੱਚ ਕੰਮ ਕਰਿਆ ਸੀ।
ਜੀ ਜੀ। ਇਹ ਬਵਾਸੀਰ ਦਾ ਹੀ ਹੈ ਜੀ?
ਬਵਾਸੀਰ ਦਾ ਜੀ।
ਕਿੰਨੇ ਪ੍ਰਕਾਰ ਦੇ ਹੁੰਦੇ ਆ ਡਾਕਟਰ ਸਾਹਿਬ ਬਵਾਸੀਰ?
ਬਵਾਸੀਰ ਜੀ ਵੈਸੇ ਬਹੁਤ ਪ੍ਰਕਾਰ ਦੀ ਹੈ, ਪਰ ਤਿੰਨ ਪ੍ਰਕਾਰ ਦੀ ਮੰਨ ਕੇ ਚੱਲਦੇ ਆ।
ਤਿੰਨ ਪ੍ਰਕਾਰ ਦੀ ਮੰਨ ਕੇ ਚੱਲਦੇ ਆ ਜੀ। ਇਹਦੇ ਲੱਛਣ ਕੀ ਆ ਡਾਕਟਰ ਸਾਹਿਬ ਜਦੋਂ ਆਉਂਦੀ ਆ?
ਕਬਜ਼ੀ ਰਹਿਣਾ ਜੀ, ਦਰਦ ਹੋਣਾ, ਖੂਨ ਆਉਣਾ, ਬਾਰ-ਬਾਰ ਗੈਸ ਵਗੈਰਾ ਬਣਨੀ, ਇਸ ਕਰਕੇ ਇਹਨੂੰ ਪ੍ਰੋਬਲਮ ਹੋ ਜਾਂਦੀ ਹੈ।
ਜੀ। ਜੀ।
ਕਈਆਂ ਨੂੰ ਦਰਦ ਬਹੁਤ ਜ਼ਿਆਦਾ ਹੁੰਦਾ ਹੈ, ਇਹਨੂੰ ਫਿਸ਼ਰ ਬੋਲਦੇ ਹੈ, ਜਿਹਨੂੰ ਦਰਦ ਬਹੁਤ ਜ਼ਿਆਦਾ ਹੁੰਦਾ ਹੈ।
ਜੀ। ਜੀ। ਫਿਸ਼ਰ ਬੋਲਦੇ ਆ। ਜੀ ਜੀ।
ਇੱਕ ਬਲੀਡਿੰਗ ਵਾਲੀ ਹੁੰਦੀ ਹੈ, ਜਿਹਨੂੰ ਬ- ਖੂਨੀ ਬਵਾਸੀਰ ਬੋਲਦੇ ਹੈ, ਉਹਦੇ ਮੱਸੇ ਬਾਹਰ ਆ ਜਾਂਦੇ ਹੈ।
ਖੂਨੀ ਬਵਾਸੀਰ। ਅੱਛਾ ਜੀ।
ਤਿੰਨੇ ਮੱਸੇ ਬਾਹਰ ਆ ਜਾਂਦੇ, ਫਿਰ ਮਰੀਜ਼ ਬਾਰ-ਬਾਰ ਅੰਦਰ ਕਰਦਾ ਹੈ।
ਜੀ ਜੀ ਜੀ।
ਇੱਕ ਇਸ ਤਰ੍ਹਾਂ ਦੀ ਹੁੰਦੀ ਹੈ।
ਜੀ ਜੀ।
ਇੱਕ ਭਗੰਦਰ ਹੁੰਦਾ ਜੀ, ਉਹ ਉਸ ਚੋਂ ਪਸ ਨਿਕਲਦੀ ਰਹਿੰਦੀ ਹੈ।
ਭਗੰਦਰ ਹੁੰਦਾ। ਜੀ। ਡਾਕਟਰ ਸਾਹਿਬ, ਕਿੰਨੇ ਕੁ ਟਾਈਮ ਦਾ ਇਲਾਜ ਦਾ ਪ੍ਰੋਸੈਸ ਆ ਜੀ? ਜਦੋਂ ਕੋਈ ਪੇਸ਼ੈਂਟ ਤੁਹਾਡੇ ਕੋਲੇ ਆਉਂਦਾ ਤਾਂ ਕਿੰਨੇ ਦਿਨ ਦੇ ਵਿੱਚ ਆਪਰੇਸ਼ਨ?
ਸ਼ੁਰੂ ਤੋਂ ਸਾਡੇ ਕੋਲ ਸੁਬਾਹ ਆ ਗਿਆ ਜੀ, ਅਸੀਂ ਉਹ ਘੰਟਾ ਕੁ ਇਨਵੈਸਟੀਗੇਸ਼ਨ ਵਗੈਰਾ ਕਰਵਾਉਣੇ ਆ, ਉਸ ਤੋਂ ਬਾਅਦ ਆਪਰੇਸ਼ਨ ਸ਼ੁਰੂ ਕਰ ਦਿੰਦੇ ਆ।
ਜੀ। ਜੀ। ਜੀ।
ਦੋ ਘੰਟੇ ਇੱਥੇ ਰੱਖਦੇ ਆ ਜੀ, ਉਸ ਤੋਂ ਬਾਅਦ ਡਿਸਚਾਰਜ ਕਰ ਦਿੰਦੇ ਆ।
ਅੱਛਾ, ਦੋ ਘੰਟੇ ਦੇ ਵਿੱਚ ਆਪਰੇਸ਼ਨ ਹੋ ਕੇ
ਕਰਕੇ ਉਸ ਤੋਂ ਬਾਅਦ ਡਿਸਚਾਰਜ ਕਰ ਦਿੰਦੇ ਆ, ਸ਼ਾਮ ਨੂੰ ਮਤਲਬ ਮਰੀਜ਼ ਚਲਾ ਜਾਂਦਾ।
ਮਤਲਬ ਜਿਹੜੇ ਪੇਸ਼ੈਂਟ ਪੀੜਤ ਆ ਬਵਾਸੀਰ ਤੋਂ ਨਾ, ਕਿਸੇ ਵੀ ਤਰ੍ਹਾਂ ਦੀ ਹੋਵੇ ਤਾਂ ਘਬਰਾਉਣ ਦੀ ਲੋੜ ਨਹੀਂ। ਇੱਕ ਵਾਰ ਤੁਸੀਂ ਕਾਲਾਂ ਵਾਲੀ ਮੰਡੀ ਇੱਥੇ ਆਉਣਾਗਾ ਤਾਂ ਸਿਰਫ ਦੋ ਘੰਟੇ ਦੇ ਵਿੱਚ ਤੁਹਾਨੂੰ ਛੁੱਟੀ ਹੋ ਜਾਣੀ ਹੈ। ਇੱਕ ਇਹ ਦੱਸੋ ਵੀ ਜਿਹੜੇ ਪੇਸ਼ੈਂਟ ਕਈ ਡਰਦੇ ਹੁੰਦੇ ਆ ਚੀਰ ਫਾੜ ਤੋਂ ਹਨਾ, ਵੀ ਆਪਰੇਸ਼ਨ ਹੋਊਗਾ ਜਾਂ ਚੀਰ ਫਾੜ ਨਾ ਹੋ ਜੇ, ਉਸ ਤਰ੍ਹਾਂ ਦਾ ਕੀ ਹੈ ਆਪਣਾ?
ਨਹੀਂ ਨਹੀਂ, ਇਹ ਕੋਈ ਚੀਰ ਫਾੜ ਜਾਂ ਕੋਈ ਟਾਂਕੇ ਜਾਂ ਕੋਈ ਆਪਰੇਸ਼ਨ ਵਾਲਾ ਹੈ ਨਹੀਂ।
ਜੀ ਜੀ।
ਕੋਈ ਵੀ ਇਹ 'ਚ ਬਲੇਡ ਜਾਂ ਕੁਝ ਵੀ ਨਹੀਂ ਯੂਜ਼ ਹੁੰਦਾ।
ਜੀ।
ਇਹ ਸਿਰਫ ਆਯੁਰਵੈਦਿਕ ਮੈਥਡ ਨਾਲ ਹੀ ਟਰੀਟਮੈਂਟ ਹੁੰਦਾ ਸਾਰਾ।
ਓਕੇ, ਮਤਲਬ ਵੀ ਆਇਆ ਤੁਹਾਡੇ ਕੋਲ ਸਵੇਰੇ ਓ ਪੀ ਡੀ ਉਹਨਾਂ ਨੂੰ ਮਿਲ ਗਈ ਤਾਂ ਸ਼ਾਮ ਤੱਕ ਤੁਸੀਂ ਇਹਨਾਂ ਨੂੰ ਫ੍ਰੀ ਕਰ ਦੇਣਾ।
ਹਾਂਜੀ। ਆਇਆ, ਹਾਂਜੀ ਹਾਂਜੀ, ਬਿਲਕੁਲ, ਬਸ ਹਾਂਜੀ, ਘੰਟੇ 'ਚ ਹੀ ਛੁੱਟੀ ਮਿਲ ਜਾਂਦੀ ਹੈ।
ਅੱਛਾ, ਘੰਟੇ ਦੇ ਵਿੱਚ ਛੁੱਟੀ ਮਿਲ ਜਾਂਦੀ ਆ।
ਹਾਂਜੀ।
ਤਾਂ ਬਹੁਤੇ ਨਾ ਲੁਕੋ ਕੇ ਰੱਖਦਾ ਜੀ ਬਿਮਾਰੀ, ਕਿਉਂਕਿ ਦੱਸਦੇ ਨਹੀਂਗੇ।
ਹਾਂਜੀ।
ਵੀ ਇਸ ਤਰ੍ਹਾਂ ਤੁਸੀਂ ਇੱਕ ਵਾਰੀ ਦੁਬਾਰਾ ਕਲੀਅਰ ਕਰ ਦਿਓ ਵੀ ਇਹਦੇ ਲੱਛਣ ਕੀ ਆ ਜੀ ਬਿਮਾਰੀ।
ਇਹਦੇ 'ਚ ਜ਼ਿਆਦਾ ਮੇਨ ਲੱਛਣ ਤਾਂ ਇਹੀ ਹੁੰਦੇ ਆ ਜੀ ਵੀ ਕਬਜੀ ਹੋਣਾ, ਠੀਕ ਹੈ, ਦਰਦ ਰਹਿਣਾ, ਕੋਈ ਖਾਰਸ਼ ਵਗੈਰਾ ਹੋਣੀ, ਖੁਰਕ ਹੋਣੀ, ਬਲੀਡਿੰਗ ਹੋਣੀ, ਜਲਨ ਰਹਿਣੀ, ਜਾਂ ਜਿਵੇਂ ਭਗੰਦਰ ਹੋ ਜਾਂਦਾ ਤਾਂ ਉਹ 'ਚ ਰੇਸ਼ਾ ਵਗੈਰਾ ਆਉਂਦੇ, ਇਹ ਸਾਰੇ ਲੱਛਣ ਜ਼ਿਆਦਾ ਰਹਿੰਦੇ ਆ ਜੀ।
ਜੀ। ਜੀ। ਜੀ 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 ਸਰ, ਇੱਥੇ ਫਿਰ ਤੁਹਾਡੇ ਤੋਂ ਅਪਾਇੰਟਮੈਂਟ ਲੈਣ ਦੀ ਵਿਧੀ ਕੀ ਹੈ ਜੀ?
ਹਾਂਜੀ ਸਰ, ਸਾਡੇ ਨੰਬਰ ਹੈ, ਫੋਨ ਨੰਬਰ 'ਤੇ ਫੋਨ ਕਰੋ, ਸਟਾਫ ਹੈਗਾ ਸਾਰਾ, ਉਹ ਸਾਰੇ ਅਪੁਆਇੰਟਮੈਂਟ ਵਗੈਰਾ ਮੈਨੇਜ ਕਰ ਲੈਂਦੇ ਆ।
ਅੱਛਾ ਜੀ। ਕਿੰਨੇ ਕੁ ਦਿਨ ਪਹਿਲਾਂ?
ਦੋ ਕੁ ਦਿਨ ਪਹਿਲਾਂ ਕਾਲ ਕਰ ਲਓ ਜੀ।
ਅੱਛਾ, ਦੋ ਕੁ ਦਿਨ ਪਹਿਲਾਂ।
ਹਾਂਜੀ
ਜਿਹੜੇ ਭਰਾ ਫੋਰਨ ਦੇ ਵਿੱਚ ਆ ਜੀ, ਫੋਰਨ ਤੋਂ ਵੀ ਤੁਹਾਡੇ ਕੋਲੇ ਆਉਂਦੇ ਹੋਣਗੇ?
ਹਾਂਜੀ, ਫੋਰਨ ਮੈਡੀਸਿਨ ਵੀ ਭੇਜ ਦਿੰਦੇ ਆ ਜੀ ਅਤੇ ਫੋਰਨ ਤੋਂ ਆਉਂਦੇ ਵੀ ਬਹੁਤ ਹੈ।
ਜੀ
ਉਹਨਾਂ ਦੇ ਰਹਿਣ ਦੀ ਸੁਵਿਧਾ ਵਗੈਰਾ ਸਾਰੀ ਫੈਸਿਲਿਟੀਜ਼ ਵਗੈਰਾ ਤੁਸੀਂ ਦੇਖੀਆਂ ਹੀ ਹੋਣੀਆਂ, ਜਿਵੇਂ ਹੁਣ ਤੁਸੀਂ ਜਾ ਕੇ ਦੇਖ ਕੇ ਆਏ ਸੀਗੇ।
ਜੀ ਜੀ ਬਿਲ ਬਿਲਕੁਲ ਜੀ। ਨਾਲ ਨਾਲ ਤੁਸੀਂ ਸਕਰੀਨ ਦੇ ਉੱਤੇ ਦੇਖ ਵੀ ਰਹੇ ਹੋ ਵੀ ਤੁਹਾਨੂੰ ਸਾਰਾ ਜਿੱਥੇ ਰਹਿਣ ਸਹਿਣ ਦਾ ਹੈਗਾ ਪੂਰਾ ਬਹੁਤ ਵਧੀਆ ਉੱਪਰ ਰੂਮ ਬਣੇ ਹੋਏ ਆ, ਵੀ ਆਈ ਪੀ ਰੂਮ ਵੀ ਆ ਜਿੱਦਾਂ ਦਾ।
ਹਾਂਜੀ, ਹੁਣ ਸਾਡੇ ਕੋਲ ਫੋਰਨ ਤੋਂ ਪੇਸ਼ੈਂਟ ਆਉਂਦੇ, ਉਹ ਹਫ਼ਤਾ ਦਸ ਦਿਨ ਇੱਥੇ ਰਹਿ ਕੇ ਟਰੀਟਮੈਂਟ ਕਰਾ ਕੇ ਚਲੇ ਜਾਂਦੇ ਆ। ਫਿਰ ਵੀ ਉਹਨਾਂ ਤੋਂ ਫੋਰਨ 'ਚ ਟਰੀਟਮੈਂਟ ਕਰਾਉਣ ਦਾ ਖਰਚਾ ਇੱਥੇ ਘੱਟ ਹੀ ਪੈਂਦਾ, ਬਹੁਤ ਘੱਟ ਪੈਂਦਾ।
ਜੀ ਜੀ ਸਰ, ਹੁਣ ਤੱਕ ਕਿੰਨੇ ਕੁ ਜਿਹੜੇ ਪੇਸ਼ੈਂਟ ਤੁਸੀਂ ਮਨ ਆਪਰੇਸ਼ਨ ਕਰ ਚੁੱਕੇ ਹੋ ਜੀ?
ਬਹੁਤ ਜ਼ਿਆਦਾ ਹੀ, ਲੱਖਾਂ 'ਚ ਹੀ ਕਰ ਸਕੇ।
ਲੱਖਾਂ ਦੇ ਵਿੱਚ ਹੀ ਕਰ ਰਹੇ ਮਨ ਸਾਰੇ।
ਹਾਂਜੀ ਹਾਂਜੀ।
ਵੈਸੇ ਤਾਂ ਦੱਸਣ ਦੀ ਲੋੜ ਨਹੀਂ ਗੀ, ਤਾਂ ਕਿ ਕੋਈ ਨਵੇਂ ਜਿਹੜੇ ਪੇਸ਼ੈਂਟ ਆ ਜਿਨ੍ਹਾਂ ਨੂੰ ਨਹੀਂ ਪਤਾ, ਉਹਨਾਂ ਬਾਰੇ ਆਪਾਂ ਦੱਸਦੇ ਹਾਂ, ਤੇ ਵੈਸੇ ਕਮੈਂਟਾਂ ਦੇ ਵਿੱਚ ਸਾਰੇ ਭਰਾ ਦੱਸ ਹੀ ਦੇਣਗੇ ਵੀ ਕਾਲਿਆਂ ਵਾਲੀ ਰੋਹਤਕ ਬਵਾਸੀਰ ਦੇ ਨਾਮ ਤੋਂ ਮਸ਼ਹੂਰ ਵੀ ਹੈਗਾ, ਕੱਲਾ ਕਾਲਿਆਂ ਵਾਲੀ ਨਹੀਂ ਹੈਗਾ, ਆਸੇ ਪਾਸੇ ਵੀ ਤੁਸੀਂ ਜਾਓਗੇ। ਸਰ, ਇੱਕ ਮੈਨੂੰ ਹੋਰ ਕਲੀਅਰ ਕਰੋ ਜੀ ਗੱਲ, ਕਾਲਿਆਂ ਵਾਲੀ ਤੋਂ ਬਿਨਾਂ ਆਪਣਾ ਹੋਰ ਕਿੱਥੇ ਹੈ ਜੀ?
ਸਿਰਫ ਦੋ ਹੀ ਹੋਸਪਿਟਲ ਹੈ ਸਾਡੇ, ਇੱਕ ਕਾਲਿਆਂ ਵਾਲੀ 'ਚ ਹੈ ਜੀ, ਦੂਸਰਾ ਬਠਿੰਡੇ 'ਚ ਹੈ, ਸੌ ਫੁੱਟੀ ਰੋਡ 'ਤੇ ਹੈ।
ਜੀ। ਦੂਸਰਾ ਜੀ, ਉੱਥੇ ਉੱਥੋਂ ਦਾ ਟਾਈਮਿੰਗ ਕੀ ਹੈ ਜੀ?
ਹਾਂਜੀ। ਉੱਥੇ ਸ਼ਨੀਵਾਰ ਅਤੇ ਐਤਵਾਰ, ਸੈਟਰਡੇ ਅਤੇ ਸੰਡੇ।
ਸ਼ਨੀਵਾਰ, ਸੈਚਰਡੇ
ਹਾਂਜੀ, ਸਵੇਰੇ ਦਸ ਵਜੇ ਤੋਂ ਲੈ ਕੇ ਦੋ ਵਜੇ ਤੱਕ।
ਦੋ ਵਜੇ ਤੱਕ ਜੀ।
ਹਾਂਜੀ।
ਇੱਥੋਂ ਓ ਪੀ ਡੀ ਟਾਈਮ ਕੀ ਹੈ ਜੀ ਓ ਪੀ ਡੀ ਦਾ?
ਸੇਮ ਹੈ ਜੀ ਸਾਰਾ, ਦਸ ਵਜੇ ਤੋਂ ਲੈ ਕੇ ਦੋ ਵਜੇ ਤੱਕ, ਸੋਮਵਾਰ ਤੋਂ ਲੈ ਕੇ ਸ਼ੁੱਕਰਵਾਰ, ਮੰਡੇ ਟੂ ਫਰਾਈਡੇ ਇੱਥੇ ਜੀ, ਅਤੇ ਸ਼ਨੀਵਾਰ ਅਤੇ ਐਤਵਾਰ ਬਠਿੰਡਾ।
ਜੀ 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 ਇਨਕੁਆਇਰੀ ਨੰਬਰ ਦਿੱਤਾ ਹੋਇਆ, ਸੈਕਸ਼ਨ ਦਾ ਨੰਬਰ ਦਿੱਤਾ ਹੋਇਆ, ਤੁਸੀਂ ਉਸ ਨੰਬਰ ਦੇ ਉੱਤੇ ਕਾਲ ਕਰਕੇ ਡਾਕਟਰ ਸਾਹਿਬ ਤੋਂ ਟਾਈਮ ਲੈ ਸਕਦੇ ਹੋ, ਜਾਂ ਤੁਹਾਨੂੰ ਅੱਜ ਦਾ ਟਾਈਮ ਮਿਲ ਗਿਆ, ਮਤਲਬ ਸਵੇਰੇ ਤੁਸੀਂ ਆਉਣਾ ਗਾ ਤਾਂ ਸ਼ਾਮ ਤੱਕ ਘਰ ਜਾ ਸਕਦੇ ਹੋ, ਕੋਈ ਕੋਈ ਦਿੱਕਤ ਨਹੀਂ ਹੈਗੀ।
ਘਰ ਜਾ ਸਕਦੇ ਹੋ ਜੀ। ਹਾਂਜੀ।
ਲੱਛਣ ਕੀ ਹੁੰਦੇ, ਕਾਰਨ ਕਾਹਦੇ ਨਾਲ ਹੁੰਦਾ ਜੀ ਜ਼ਿਆਦਾ ਬਵਾਸੀਰ?
ਕਾਰਨ ਜ਼ਿਆਦਾ ਕਬਜੀ ਕਰਕੇ ਹੋ ਜਾਂਦਾ ਜੀ, ਜਾਂ ਬਾਹਰਲੇ ਜਿਵੇਂ ਅੱਜ ਕੱਲ੍ਹ ਫਾਸਟ ਫੂਡ ਜ਼ਿਆਦਾ ਵੱਧ ਗਿਆ, ਉਹਦੇ ਕਰਕੇ ਹੋ ਜਾਂਦਾ ਜੀ।
ਅੱਛਾ ਜੀ। ਫਾਸਟ ਫੂਡ ਕਰਕੇ। ਜੀ ਜੀ ਜੀ
ਫਾਸਟ ਫੂਡ ਕਰਕੇ ਬਹੁਤ ਜ਼ਿਆਦਾ ਹੋ ਰਿਹਾ ਅੱਜ ਕੱਲ੍ਹ ਇਹ।
ਜੀ
ਕੁਛ ਕਬਜੀ, ਤੇਜ਼ਾਬ, ਬਾਹਰਲਾ ਪ੍ਰੋਪਰ ਟਾਈਮ 'ਤੇ ਨਾ ਖਾਣਾ, ਕੁਛ ਆਪਣੀ ਲਾਈਫ ਸਟਾਈਲ ਥੋੜ੍ਹਾ ਜਿਹਾ ਬਦਲ ਗਿਆ, ਉਹਦੇ ਕਰਕੇ ਬਹੁਤ ਜ਼ਿਆਦਾ ਡਿਜ਼ੀਜ਼ ਆ ਰਹੀ ਹੈ ਜੀ।
ਜੀ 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 ਮਨ ਲੇਡੀਜ਼ ਦੇ ਵਿੱਚ ਆ ਜਾਂਦਾ, ਜਿਵੇਂ ਜੈਂਟਸ ਦਾ ਹੁੰਦਾ, ਤਾਂ ਆਪਣੇ ਲਈ ਉੱਥੇ ਵੱਖਰਾ ਸਟਾਫ ਆ?
ਸਾਰਾ ਜੀ ਲੇਡੀਜ਼ 'ਤੇ ਸਾਰਾ ਫੀਮੇਲ ਸਟਾਫ ਹੈ, ਉਹਦੇ ਅੰਦਰ ਵਾਰਡ ਵੀ ਅਲੱਗ ਹੈ ਉਹਨਾਂ ਦੇ, ਰੂਮ ਤਾਂ ਅਲੱਗ ਹੋਣੇ ਹੀ ਹੋਣੇ ਆ, ਵਾਰਡ ਅਲੱਗ ਹੈ ਸਾਰਾ ਉਹਨਾਂ ਦਾ, ਬਿਲਕੁਲ ਅਲੱਗ ਹੈ ਜੀ ਉਹਦੇ ਅੰਦਰ।
ਜੀ। ਅੱਛਾ ਜੀ। ਜੀ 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 ਜੀ
ਹਾਂਜੀ, ਲੇਡੀਜ਼ ਦਾ ਸਾਰਾ ਲੇਡੀਜ਼ ਸਟਾਫ ਹੈ ਜੀ, ਜੈਂਟਸ ਦਾ ਸਾਰਾ ਜੈਂਟਸ ਸਟਾਫ ਹੈ ਜੀ।
ਜੀ ਸਾਰਾ ਜੈਂਟਸ ਸਟਾਫ ਆ।
ਹਾਂਜੀ ਹਾਂਜੀ।
ਤਾਂ ਠੀਕ ਆ ਦੋਸਤੋ, ਲਾਸਟ ਦੇ ਵਿੱਚ ਇਹੀ ਕਹਿਣਾ ਵੀ ਤੁਹਾਨੂੰ ਘਬਰਾਉਣ ਦੀ ਲੋੜ ਨਹੀਂ, ਜੇ ਕਿਸੇ ਵੀ ਤਰ੍ਹਾਂ ਦਾ ਤੁਹਾਨੂੰ ਕੋਈ ਬਵਾਸੀਰ ਦੀ ਪ੍ਰੋਬਲਮ ਆ, ਤਿੰਨੋਂ ਤਰ੍ਹਾਂ ਦੀ ਹੁੰਦੀ ਹੈ ਜੀ। ਦੁਬਾਰਾ ਇੱਕ ਵਾਰ ਰਿਪੀਟ ਕਰ ਦਈਏ ਜੀ ਆਪਾਂ।
ਹਾਂਜੀ, ਬਵਾਸੀਰ ਹੋ ਗਈ ਇੱਕ ਤਾਂ ਮੋਹਕਿਆਂ ਵਾਲੀ ਹੋ ਗਈ ਜੀ, ਖੂਨੀ ਹੋ ਗਈ ਜਿਹੜੀ, ਦੂਸਰੀ ਜਿਹੜੀ ਦਰਦ ਵਾਲੀ ਜਿਹਦੇ ਅੰਦਰ ਬਿਆਈਆਂ ਕਹਿ ਦਿੰਦੇ ਹਾਂ, ਫਿਸ਼ਰਸ ਕਹਿ ਦਿੰਦੇ ਹਾਂ, ਇਹ ਜ਼ਿਆਦਾ ਲੇਡੀਜ਼ 'ਚ ਜ਼ਿਆਦਾ ਹੁੰਦੀਆਂ, ਡਿਲੀਵਰੀ ਦੇ ਦੌਰਾਨ ਜ਼ਿਆਦਾ ਹੋ ਜਾਂਦੀ ਹੈ।
ਜੀ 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 ਜੀ
ਤੇ ਤੀਸਰੀ ਭਗੰਦਰ ਫਿਸਟੂਲਾ, ਇਹਦੇ 'ਚ ਕੀ ਹੁੰਦਾ ਕਿ ਰੇਸ਼ਾ ਪੈ ਜਾਂਦਾ, ਜਿਵੇਂ ਵਾਰੀ-ਵਾਰੀ ਕਿਤੋਂ ਪਸ ਆਉਣੀ ਜਾਂ ਰੇਸ਼ਾ ਆਉਣਾ, ਉਹਨੂੰ ਭਗੰਦਰ ਕਹਿੰਦੇ। ਮੇਨ ਇਹ ਤਿੰਨ ਤਰ੍ਹਾਂ ਦੀਆਂ ਹੁੰਦੀਆਂ, ਬਾਕੀ ਵੈਸੇ ਕਾਫੀ ਪ੍ਰਕਾਰ ਦੀ ਹੋ ਜਾਂਦੀ ਹੈ ਬਵਾਸੀਰ।
ਜੀ ਜੀ।
ਹਾਂਜੀ
ਜਿਹੜੇ ਫੋਰਨ ਤੋਂ ਆਉਂਦੇ ਉਹਨਾਂ ਨਾਲ ਵੀ ਅਪਾਇੰਟਮੈਂਟ ਫਿਰ ਪਹਿਲਾਂ ਮਹੀਨਾ ਦੋ ਮਹੀਨੇ ਜੇ ਕਿਸੇ ਨੇ ਲੈਣਾ ਤਾਂ ਉਹ ਮਿਲ ਜਾਂਦੀ ਹੈ।
ਹਾਂਜੀ ਹਾਂਜੀ ਉਹਨਾਂ ਦੀ ਵੀ ਅਪਾਇੰਟਮੈਂਟ ਪਹਿਲਾਂ ਪ੍ਰੋਪਰਲੀ ਹੋ ਜਾਂਦੀ ਹੈ, ਉਹਨਾਂ ਨੂੰ ਉਹੀ ਟਾਈਮ ਦਿੱਤਾ ਜਾਂਦਾ, ਫਿਰ ਉਹ ਪ੍ਰੋਪਰ ਉਸੇ ਟਾਈਮ 'ਤੇ ਆ ਕੇ ਆਪਦਾ ਟਰੀਟਮੈਂਟ ਕਰਾ ਲੈਂਦੇ।
ਜੀ ਜੀ ਜੀ। ਹੁਣ ਤੱਕ ਸਰ ਕਿੱਥੋਂ ਕਿੱਥੋਂ ਨੇ, ਕਿਹੜੀ ਕਿਹੜੀ ਸਟੇਟ ਦੇ ਆ ਚੁੱਕੇ ਇੱਥੇ ਆਪਣੇ ਕੋਲ?
ਸਟੇਟ ਇੰਡੀਆ 'ਚੋਂ ਤਾਂ ਸਾਰੇ ਇੰਡੀਆ 'ਚੋਂ ਹੀ ਆਉਂਦੇ ਆ।
ਸਾਰੇ ਸਾਰੇ ਆਉਂਦੇ ਨਾ ਜ਼ਿਆਦਾ।
ਹਾਂਜੀ, ਅਤੇ ਫੋਰਨ 'ਚੋਂ ਜ਼ਿਆਦਾ ਹੁਣ ਅੱਜ ਕੱਲ੍ਹ ਜਿਵੇਂ ਆਪਣੇ ਪੰਜਾਬ ਤੋਂ ਕੈਨੇਡਾ ਵਗੈਰਾ 'ਚ ਜ਼ਿਆਦਾ ਨੇ, ਤਾਂ ਉੱਥੋਂ ਜ਼ਿਆਦਾ ਪੇਸ਼ੈਂਟ ਆ ਰਹੇ ਆ।
ਜੀ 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 ਜੀ।
ਦੁਬਈ ਤੋਂ ਬਹੁਤ ਪੇਸ਼ੈਂਟ ਆਉਂਦੇ ਆ, ਉੱਧਰ ਗਰਮੀ ਜ਼ਿਆਦਾ ਹੋਣ ਕਰਕੇ ਥੋੜ੍ਹੀ ਦਿੱਕਤ ਜ਼ਿਆਦਾ ਹੈ, ਤਾਂ ਉੱਥੋਂ ਬਹੁਤ ਪੇਸ਼ੈਂਟ ਆਉਂਦੇ ਆ।
ਹਾਂ, ਜ਼ਿਆਦਾ ਜ਼ਿਆਦਾ ਹੋਏ।
ਡੇਲੀ ਇੱਕ ਦੋ ਇੱਕ ਦੋ ਪੇਸ਼ੈਂਟ ਸਾਡੇ ਕੋਲ ਉਸ ਹੈਗੇ ਆ, ਉੱਥੋਂ ਆ ਰਹੇ ਆ।
ਜੀ ਜੀ। ਚਲੋ ਠੀਕ ਆ ਦੋਸਤੋ, ਵੀਡੀਓ ਨੂੰ ਕਰੋ ਵੱਧ ਤੋਂ ਵੱਧ ਸ਼ੇਅਰ ਤਾਂ ਕਿ ਕੋਈ ਪੇਸ਼ੈਂਟ ਮਨ ਨਿਰਾਸ਼ ਨਾ ਹੋਵੇ ਹਨਾ ਇਸ ਗੱਲ ਤੋਂ ਲੈ ਕੇ ਵੀ ਯਾਰ ਮੈਨੂੰ ਬਵਾਸੀਰ ਆ।
ਹਾਂਜੀ ਹਾਂਜੀ
ਤਾਂ ਇੱਕ ਵਾਰ ਤੁਸੀਂ ਆਹ ਨੰਬਰ ਦੇ ਉੱਤੇ ਫੋਨ ਕਰਨਾ ਜਿਹੜਾ ਸਕਰੀਨ 'ਤੇ ਦਿੱਤਾ ਹੋਇਆ, ਤੇ ਆਪਣੇ ਸਮਾਂ ਲੈ ਲੈਣਾ, ਡਾਕਟਰ ਸਾਹਿਬ ਕੋਲੇ ਆ ਕੇ ਦਿਖਾ ਕੇ ਇਹ ਦੱਸ ਦੇਣਗੇ ਤੁਹਾਨੂੰ ਵੀ ਕੀ ਪ੍ਰੋਬਲਮ ਆ, ਕਿੱਦਾਂ ਦੀ ਹੈਗੀ ਆ। ਤਾਂ ਇੱਕ ਦਿਨ ਦੇ ਵਿੱਚ ਤੁਸੀਂ ਫ੍ਰੀ ਹੋ ਜਾਓਗੇ ਤੇ ਇਸ ਬਵਾਸੀਰ ਤੋਂ ਛੁਟਕਾਰਾ ਪਾ ਲਓਗੇ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।